ਦੋਸਤੋ, 1 ਸਤੰਬਰ 2025 ਨੂੰ ਮੇਰੇ ਵੱਲੋਂ ਇੱਕ ਵੀਡੀਓ ਪਾ ਕੇ ਸਰਕਾਰ ਤੇ ਪ੍ਰਸ਼ਾਸਨ ਅੱਗੇ ਇੱਕ ਮੰਗ ਰੱਖੀ ਗਈ ਸੀ। ਪਟਿਆਲੇ ਦਾ ਹਾਲ ਦਿਖਾਇਆ ਗਿਆ ਸੀ ਭਾਦਸੋਂ ਰੋਡ ਦਾ। ਉਸ ਮੰਗ ਨੂੰ ਮਨਜ਼ੂਰ ਕਰ ਲਿੱਤਾ ਲੱਗਿਆ ਹੈ। ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਸਾਡੀ ਮੰਗ ਕੀ ਸੀ ਤੇ ਭਾਦਸੋਂ ਰੋਡ ਦਾ ਹਾਲ ਕੀ ਸੀ। ਦੋਸਤੋ, ਸਾਡੀ ਮੰਗ ਨੂੰ ਮੰਨਦੇ ਹੋਏ ਇੱਥੋਂ ਇਹ ਕੂੜੇ ਦਾ ਡੰਪ ਹਟਾ ਦਿੱਤਾ ਗਿਆ। ਹੁਣ ਤੁਸੀਂ ਹਾਲ ਦੇਖ ਸਕਦੇ ਹੋ ਕਿ ਬਹੁਤ ਸਾਫ਼ ਸੁਥਰਾ, ਇੱਥੇ ਗਮਲੇ ਰੱਖ ਦਿੱਤੇ ਗਏ ਨੇ, ਮਿੱਟੀ ਪਾ ਦਿੱਤੀ ਗਈ ਹੈ, ਇੱਕ ਬੋਰਡ ਵੀ ਲਾ ਦਿੱਤਾ ਗਿਆ ਹੈ ਕਿ ਇੱਥੇ ਕੂੜਾ ਸਿੱਟਣ ਵਾਲੇ ਨੂੰ 5000 ਰੁਪਇਆ ਜੁਰਮਾਨਾ ਹੈ। ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਬਲਵੀਰ ਜੀ ਦਾ, ਕੁੰਦਨ ਗੋਗੀਆ ਜੀ ਦਾ ਜੋ ਇੱਥੇ ਤੋਂ ਮੇਅਰ ਨੇ, ਡਾਕਟਰ ਬਲਵੀਰ ਜੀ ਦਾ ਜੋ ਕੈਬਨਿਟ ਮਿਨਿਸਟਰ ਨੇ ਤੇ ਇਸ ਹਲਕੇ ਤੋਂ ਐਮਐਲਏ ਵੀ ਨੇ। ਅਸੀਂ ਸਿਰਫ ਵਿਰੋਧ ਹੀ ਨਹੀਂ ਕਰਦੇ, ਅਸੀਂ ਚੰਗੇ ਕੰਮ ਕਰਨ ਤੇ ਧੰਨਵਾਦ ਵੀ ਕਰਦੇ ਹਾਂ। ਮੇਰੀ ਵੀਡੀਓ ਇਹ ਸ਼ੇਅਰ ਜ਼ਰੂਰ ਕਰ ਦਿਓ ਪੁਰਾਣੀ ਵੀਡੀਓ ਦੀ ਤਰ੍ਹਾਂ, ਤਾਂ ਕਿ ਡਾਕਟਰ ਬਲਵੀਰ ਜੀ ਤੱਕ।